ਜ਼ਰੂਰਤ ਹੈ। ਸੋ ਯੁੱਧ ਜੋ ਸ਼ੁਰੂ ਹੋ ਚੁੱਕਾ ਹੈ, सरकार ने तो शुरू कर दी, सरकार ने तो शुरू कर दी, अब हमारी बारी है। ना थके पैर कभी, ना हिम्मत हारी है, जज्बा है बदलाव का,
अभी सफर जारी है और ਨਸ਼ਿਆਂ ਵਿਰੁੱਧ ਯੁੱਧ ਲੜਨੇ ਕੀ ਅਬ ਹਮਾਰੀ ਵਾਰੀ ਹੈ। ਸੋ ਹੁਣ ਸਾਡੀ ਵਾਰੀ ਹੈ ਕਿ ਅਸੀਂ ਇਹ ਜਿਹੜਾ ਯੁੱਧ ਹੈ ਇੱਕ ਵੱਡੇ ਪੱਧਰ ਤੇ ਲੈ ਕੇ ਜਾਣਾ ਹੈ, ਗਰਾਊਂਡ ਤੇ ਲੈ ਕੇ ਜਾਣਾ ਹੈ। ਔਰ ਤੁਹਾਡਾ, ਮੈਂ ਸਮਝਦਾ ਕਿ ਜਿੰਨੀ ਮੇਰੀ ਨੌਲੇਜ ਹੈ, ਤੁਹਾਡਾ ਸਾਨੂੰ ਵੱਧ ਤੋਂ ਵੱਧ ਸਹਿਯੋਗ ਚਾਹੀਦਾ ਹੈ ਕਿ ਜੋ ਲੋਕ, ਜੋ ਸਾਥੀ ਸਾਡੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਨਸ਼ਾ ਛੁਡਵਾਉਣ ਦੇ ਲਈ ਸਰਕਾਰ ਫ੍ਰੀ ਮੁਫਤ ਉਪਰਾਲੇ ਕਰ ਰਹੀ ਹੈ। ਔਰ ਇੰਨਾ ਹੀ ਨਹੀਂ,
ਉਹਨਾਂ ਨੂੰ ਰੀਹੈਬਿਲਿਟੇਸ਼ਨ, ਉਹਨਾਂ ਦਾ ਪੁਨਰ ਵਿਸਥਾਪਨ ਤੇ ਉਹਨਾਂ ਨੂੰ ਇੱਥੋਂ ਤੱਕ ਰੋਜ਼ਗਾਰ ਦੇਣ ਦੀ ਵੀ ਸਰਕਾਰ ਜਿਹੜੀ ਹੈ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ। ਸੋ ਸਾਥੀਓ, ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਤੁਹਾਡੇ ਸਹਿਯੋਗ ਤੋਂ ਬਗੈਰ ਮੈਂ ਸਮਝਦਾ ਕਿ ਇਹ ਜਿਹੜਾ ਮਿਸ਼ਨ ਹੈ, ਇਹ ਜਿਹੜਾ ਯੁੱਧ ਹੈ, ਇਹ ਪੂਰਾ ਨਹੀਂ ਹੋ ਸਕਦਾ। ਔਰ ਇਸ ਤਰ੍ਹਾਂ ਦਾ ਮੁੱਖ ਮੰਤਰੀ, ਇਸ ਤਰ੍ਹਾਂ ਦਾ ਲੀਡਰ ਪੰਜਾਬ ਦੇ ਇਤਿਹਾਸ 'ਚ ਕਦੇ ਨਹੀਂ ਮਿਲਣਾ, ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਹੈ ਵੀ ਮੈਂ ਕਿਸੇ ਦਾ ਲਿਹਾਜ਼ ਨਹੀਂ ਕਰਨਾ, ਮੈਂ ਇਸ ਯੁੱਧ ਦੇ ਵਿੱਚ ਤੁਹਾਡੇ ਨਾਲ ਹਾਂ। ਸੋ ਸਾਥੀਓ, ਇਹ ਬਹੁਤ ਸੁਨਹਿਰੀ ਮੌਕਾ ਹੈ, ਇਸ ਤੋਂ ਵੱਡਾ ਮੌਕਾ ਆਪਾਂ ਨੂੰ ਕਦੇ ਨਹੀਂ ਮਿਲਣਾ। ਸੋ ਸਰਕਾਰ ਦਾ ਸਹਿਯੋਗ ਦਈਏ। ਔਰ ਜਿੱਥੇ ਤੱਕ ਯੁੱਧ ਦੀ ਗੱਲ ਹੈ, ਮੈਂ ਤਾਂ ਦੇਖਿਆ ਕਿ ਮੁੱਖ ਮੰਤਰੀ ਸਾਹਿਬ ਨੇ ਯੁੱਧ ਤੇ ਯੁੱਧ ਛੇੜੇ ਹੋਏ ਆ। ਔਰ ਜਦੋਂ ਨੰਗਲ ਡੈਮ ਮੁੱਖ ਮੰਤਰੀ ਸਾਹਿਬ ਗਏ ਆ ਤੇ ਜਦੋਂ ਨੰਗਲ ਡੈਮ ਪਹੁੰਚੇ ਤੇ ਮੈਨੂੰ ਏਦਾਂ ਲੱਗਦਾ ਸੀ ਕਿ ਕਿਸਾਨ ਦਾ ਪੁੱਤ ਮੋਢੇ ਤੇ ਕਹੀ ਰੱਖ ਕੇ ਉਹ ਵੱਡੇ ਨੱਕੇ ਤੇ ਖੜਾ ਹੈ, ਪੰਜਾਬ ਦੇ ਵੱਡੇ ਨੱਕੇ ਤੇ ਖੜਾ ਹੈ ਤੇ ਸਾਰੇ ਸੂਬਿਆਂ ਨੂੰ ਕਹਿ ਰਿਹਾ ਹੈ, ਸਾਰੇ ਸਰਕਾਰਾਂ ਨੂੰ ਲਲਕਾਰ ਰਿਹਾ ਹੈ ਕਿ ਪੰਜਾਬ ਦਾ ਇੱਕ ਵੀ ਬੂੰਦ ਪਾਣੀ ਅਸੀਂ ਬਾਹਰ ਨਹੀਂ ਜਾਣ ਦੇਣਾ। ਸੋ ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਬਹੁਤ ਬਹੁਤ ਵਧਾਈ ਦਿੰਦਾ। ਔਰ ਖਾਸ ਤੌਰ ਤੇ ਤੁਹਾਡਾ ਉਪਰਾਲਾ, ਆਲ ਪਾਰਟੀ ਮੀਟਿੰਗ ਕੀਤੀ ਗਈ ਔਰ ਇੰਨਾ ਹੀ ਨਹੀਂ, ਇੱਕ ਇੱਕ ਦਿਨ ਦਾ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਵੀ ਬੁਲਾਇਆ ਤਾਂ ਕਿ ਸਾਰੀਆਂ ਪਾਰਟੀਆਂ ਉੱਥੇ ਬਹਿਸ ਕਰਨ, ਤਾਂ ਕਿ ਇੱਕ ਰੈਜ਼ੋਲੂਸ਼ਨ ਪਾਸ ਕਰੀਏ, ਕੇਂਦਰ ਸਰਕਾਰ ਨੂੰ ਸੁਨੇਹਾ ਦਈਏ ਕਿ ਅਜਿਹਾ ਕਦਮ ਕਰਨ ਦਾ, ਅਜਿਹੀ ਗਲਤੀ ਕਰਨ ਦੀ ਦੁਬਾਰਾ ਹਮਾਕਤ ਨਾ ਕਰੇ। ਸੋ ਹੋਰ ਯੁੱਧ ਦੀ ਗੱਲ ਕਰੀਏ ਤੇ ਸਿੱਖਿਆ ਨੂੰ ਬਿਹਤਰ ਕਰਨ ਦੇ ਲਈ ਉਹ ਵੀ ਇੱਕ ਯੁੱਧ ਚੱਲ ਰਿਹਾ ਹੈ। ਸੋ ਮੈਂ ਸਮਝਦਾ ਕਿ ਪੰਜਾਬ, ਕਿਉਂਕਿ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮਾਨਯੋਗ ਸਾਡੇ ਪੰਜਾਬ ਦੇ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਨੇ ਵੀ ਬੋਲਣਾ ਹੈ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਵੀ ਬੋਲਣਾ ਹੈ। ਔਰ ਇਸ ਯੁੱਧ ਦੇ ਵਿੱਚ ਪੰਜਾਬ ਨੂੰ ਇੱਕ ਨਵੀਂ ਉਚਾਈ ਦਿੱਤੀ ਹੈ, ਚਾਹੇ ਨੌਕਰੀਆਂ ਦੀ ਗੱਲ ਹੋਵੇ, ਛਪੰਜਾ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦੇਣਾ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡੀ ਗੱਲ ਹੈ। ਔਰ ਐਨਾ ਹੀ ਨਹੀਂ, ਸਿੱਖਿਆ ਨੂੰ ਇੱਕ ਨਵੀਂ ਉਚਾਈ ਤੇ ਲੈ ਕੇ ਜਾਣਾ ਇੱਕ ਵੱਡੀ ਗੱਲ ਹੈ। ਔਰ ਪੂਰੇ ਦੇਸ਼ ਦੇ ਵਿੱਚ ਇੱਕ ਇਤਿਹਾਸ ਰਚਿਆ ਮੁੱਖ ਮੰਤਰੀ ਸਾਹਿਬ ਨੇ। ਔਰ ਆ ਜਿਹੜਾ ਸੜਕ ਸੁਰੱਖਿਆ ਫੋਰਸ, ਉਸ ਦੇ ਵਿੱਚ ਘੱਟ ਤੋਂ ਘੱਟ ਮੌਤਾਂ ਜਿਹੜੀਆਂ ਸੜਕ ਤੇ ਹੋਣ ਵਾਲੇ ਹਾਦਸੇ ਤੇ ਸੜਕ ਤੇ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਲਗਭਗ ਪੰਜਾਹ ਪਰਸੈਂਟ ਘਟੀ ਹੈ ਔਰ ਇਹ ਪੂਰੇ ਦੇਸ਼ ਦੇ ਵਿੱਚ ਇਤਿਹਾਸ ਹੈ। ਇੱਥੋਂ ਤੱਕ ਕਿ ਨਿਤਿਨ ਗਡਕਰੀ ਨੇ ਵੀ ਉਸ ਦੇ ਅੱਗੇ ਹਾਰ ਮੰਨੀ ਔਰ ਇਹ ਉਚੇਚੇ ਤੌਰ ਤੇ ਕਿਹਾ ਕਿ ਮੁੱਖ ਮੰਤਰੀ ਸਾਹਿਬ ਦੁਆਰਾ ਇਹ ਜਿਹੜੀ ਸੜਕ ਸੁਰੱਖਿਆ ਫੋਰਸ ਚਲਾ ਰਹੀ ਹੈ, ਚਲਾਈ ਜਾ ਰਹੀ ਹੈ, ਇੱਕ ਵਾਕਿਆ ਹੀ ਬਹੁਤ ਹੀ ਕਾਮਯਾਬ ਉਹਨਾਂ ਵੱਲੋਂ ਇੱਕ ਸਾਬਤ ਹੋਈ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਇੱਥੇ ਆਉਣ ਤੇ ਮੈਂ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਇਹ ਜੋ ਸ਼ੁਰੂ ਕੀਤਾ ਹੈ, ਜੋ ਮੁਹਿੰਮ ਸ਼ੁਰੂ ਕੀਤੀ ਹੈ, ਆਓ ਇਸ ਦਾ ਹਿੱਸਾ ਬਣੀਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰ। ਤੁਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਇਹਨਾਂ ਪੈੜ ਚਾਲਾਂ ਵਿੱਚ ਪੂਰਨ ਸਹਿਯੋਗ ਦੀ ਗੱਲ ਕੀਤੀ ਹੈ। ਪੰਜਾਬ ਵੱਲੋਂ ਕਿਸ ਤਰ੍ਹਾਂ ਇੱਕ ਰਾਹ ਦਸੇਰਾ ਬਣ ਕੇ ਯੁੱਧ ਨਸ਼ਿਆਂ ਵਿਰੁੱਧ ਪੂਰੇ ਦੇਸ਼ ਭਰ ਵਿੱਚ ਲੀਡ ਕੀਤਾ ਜਾ ਰਿਹਾ ਹੈ, ਇਹ ਇੱਕ ਆਪਣੀ ਵੱਖਰੀ ਹੀ ਮਿਸਾਲ ਹੈ। ਡਾਕਟਰ ਜਗਤਾਰ ਦੀਆਂ ਇੱਕ ਹੋਰ ਬਹੁਤ ਖੂਬਸੂਰਤ ਸਤਰਾਂ ਹਨ। ਹਰ ਇੱਕ ਵਿਹੜੇ ਵਿੱਚ ਲੋ ਲੱਗੇ, ਹਰ ਇੱਕ ਆਂਗਣ ਵਿੱਚ ਰੰਗ ਉੱਗੇ, ਦੁਆ ਕੀ ਹੋਰ ਕਰਨੀ ਹੈ, ਮੇਰੀ ਇੱਕੋ ਦੁਆ ਪੁੱਗੇ। ਪੰਜਾਬ ਦੀ ਸਲਾਮਤੀ, ਪੰਜਾਬ ਦੀ ਨੌਜਵਾਨੀ ਦੀ ਸਲਾਮਤੀ ਦੀ ਆਸ ਨਾਲ ਆਪ ਜੀ ਦੇ ਯਤਨਾਂ ਨੂੰ ਹਮੇਸ਼ਾ ਪੂਰਨ ਸਹਿਯੋਗ ਮਿਲਦਾ ਰਹੇ। ਮੈਂ ਹੁਣ ਸੱਦਾ ਦੇਵਾਂਗਾ ਬੜੇ ਹੀ ਸਤਿਕਾਰ ਨਾਲ ਸਾਡੇ ਮਾਣਯੋਗ ਕੈਬਨਿਟ ਮਿਨਿਸਟਰ ਅਤੇ ਪ੍ਰਧਾਨ ਪੰਜਾਬ ਆਮ ਆਦਮੀ ਪਾਰਟੀ ਸ਼੍ਰੀ ਅਮਰ ਅਰੋੜਾ ਜੀ ਨੂੰ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਪੰਜਾਬ ਦੀ ਆਨ ਬਾਨ ਸ਼ਾਨ, ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਤੁਹਾਡੇ ਆਪਣੇ ਔਰ ਮੇਰੇ ਸਤਿਕਾਰਿਤ ਵੱਡੇ ਵੀਰ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਤੁਹਾਡੇ ਆਪਣੇ ਐਮਐਲਏ ਸਾਹਿਬ ਰਮਨ ਅਰੋੜਾ ਜੀ, ਭੈਣ ਇੰਦਰਜੀਤ ਕੌਰ ਮਾਨ ਜੀ, ਸਾਹਿਬ ਬਲਕਾਰ ਸਿੰਘ ਜੀ, ਮੇਅਰ ਸਾਹਿਬ, ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਰੀ ਐਡਮਿਨਿਸਟ੍ਰੇਸ਼ਨ ਔਰ ਸਭ ਤੋਂ ਵੱਧ ਇੰਪੋਰਟੈਂਟ, ਸਭ ਤੋਂ ਵੱਧ ਜ਼ਰੂਰੀ, ਜਿਨ੍ਹਾਂ ਦੇ ਸਿਰ ਤੇ, ਜਿਨ੍ਹਾਂ ਦੇ ਮੋਢਿਆਂ ਤੇ ਔਰ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਲੜਾਈ ਮਾਨ ਸਾਹਿਬ ਔਰ ਪੰਜਾਬ ਸਰਕਾਰ ਔਰ ਪੰਜਾਬ ਜਿੱਤਣ ਜਾ ਰਿਹਾ ਹੈ, ਮੇਰੇ ਸਾਹਮਣੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਠੇ ਸਾਰੇ ਹੀ ਵਿਲੇਜ ਔਰ ਵਾਰਡ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨ, ਸਾਰੇ ਹੀ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੇਰੇ ਵੀਰੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਿ ਤੁਸੀਂ ਅੱਜ ਆਪ ਮੁਹਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਪੰਜਾਬ ਦੀ ਧਰਤੀ ਨੂੰ ਨਸ਼ਾ ਮੁਕਤ ਕਰਨ ਦੀ ਇਸ ਲੜਾਈ, ਇਸ ਯੁੱਧ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੋ। ਔਰ ਉਚੇਚੇ ਤੌਰ ਤੇ ਧੰਨਵਾਦ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਤਹੱਈਆ ਕੀਤਾ ਕਿ ਗੁਰੂਆਂ, ਪੀਰਾਂ, ਫਕੀਰਾਂ ਦੀ ਇਸ ਧਰਤੀ, ਜੈ ਜਵਾਨ ਜੈ ਕਿਸਾਨ ਵਾਲੀ ਇਸ ਧਰਤੀ, ਪੰਜ ਦਰਿਆਵਾਂ ਦੀ ਇਸ ਧਰਤੀ ਪੰਜਾਬ ਤੋਂ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਠੱਲ ਲਾ ਦੇਣੀ ਹੈ, ਉਹਨੂੰ ਬੰਨ ਲਾ ਦੇਣਾ। ਸੋ ਤੁਸੀਂ ਮੁਬਾਰਕਬਾਦ ਦੇ ਪਾਤਰ ਹੋ ਔਰ ਸੀਐਮ ਸਾਹਿਬ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰੇ ਪੰਜਾਬ ਵੱਲੋਂ ਧੰਨਵਾਦ। ਸਾਥੀਓ, ਮੇਰੇ ਵੀਰੋ, ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਵੱਡੇ ਵੀਰ ਚੱਬੇਵਾਲ ਸਾਹਿਬ ਗੱਲ ਕਰਕੇ ਗਏ ਨੇ ਕਿ ਪੰਜਾਬ ਨੇ ਬਹੁਤ ਲੜਾਈਆਂ ਲੜੀਆਂ ਨੇ। ਆ ਪਿਛਲੇ ਤਿੰਨ ਸਾਲਾਂ ਤੋਂ ਜੋ ਸਰਕਾਰੀ ਪੱਧਰ ਦੇ ਉੱਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੜਾਈਆਂ ਲੜੀਆਂ, ਚਾਹੇ ਉਹ ਸਿਹਤ ਔਰ ਸਿੱਖਿਆ ਦੇ ਖੇਤਰ ਦੇ ਵਿੱਚ ਆਲਮੀ ਬਦਲਾਅ ਕਰਨ ਦੀ ਗੱਲ ਹੋਵੇ, ਚਾਹੇ ਉਹ ਸੜਕ ਸੁਰੱਖਿਆ ਫੋਰਸਾਂ ਦੀ ਗੱਲ ਹੋਵੇ, ਚਾਹੇ ਉਹ ਟੋਲ ਪਲਾਜ਼ੇ ਖਤਮ ਕਰਨ ਦੀ ਗੱਲ ਹੋਵੇ, ਚਾਹੇ ਉਹ ਸਾਡੇ ਨੌਜਵਾਨ ਭੈਣਾਂ ਨੂੰ, ਮੇਰੇ ਵੀਰਾਂ ਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਨੌਕਰੀਆਂ ਦੇਣ ਦੀ ਗੱਲ ਹੋਵੇ, ਬੇਇੰਤਹਾ ਕੰਮ ਨੇ ਜਿਹੜੇ ਉਹ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਹੋਏ ਨੇ। ਪਰ ਆ ਜਿਹੜਾ ਕੰਮ ਮੈਂ ਸਮਝਦਾ ਕਿ ਹੁਣ ਸ਼ੁਰੂ ਹੋਇਆ, ਅਸਲ ਮਾਇਨੇ ਦੇ ਵਿੱਚ ਜੇ ਪੰਜਾਬ ਨੂੰ ਕੋਈ ਚੀਜ਼ ਰੰਗਲਾ ਬਣਾ ਸਕਦੀ ਹੈ ਤੇ ਪੰਜਾਬ ਉਹਦੀ ਰੰਗਲਾ ਬਣੂਗਾ ਜਦ ਇਹਨੂੰ ਆਪਾਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਇਹਨੂੰ ਨਸ਼ਾ ਮੁਕਤ ਕਰ ਦਾਂਗੇ। ਆ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਚਾਹੇ ਸਿੱਖਿਆ ਦੀ ਕ੍ਰਾਂਤੀ ਹੋਵੇ, ਉਹ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਵਿੱਚ ਚੱਲ ਰਹੀ ਹੈ। ਯੁੱਧਾਂ ਦੀ ਜਦੋਂ ਗੱਲ ਕਰੀਏ ਤੇ ਜਿੱਥੇ ਇਤਿਹਾਸ ਦੇ ਵਿੱਚ ਯੁੱਧ ਲੜੇ ਗਏ ਨੇ, ਤੇ ਇਹ ਯੁੱਧ ਹੈ ਜਿਹੜਾ ਮੈਂ ਸਮਝਦਾ ਕਿ ਅੱਜ ਇੰਨਾ ਜ਼ਰੂਰੀ ਹੋ ਚੁੱਕਿਆ, ਕਿਉਂਕਿ ਇਸ ਦੇ ਬਿਨਾ ਪੰਜਾਬ ਹੈ ਜਿਹੜਾ ਉਹ ਮੇਰੇ ਵੀਰੋ ਉਹ ਤਰੱਕੀ ਨਹੀਂ ਕਰ ਸਕਦਾ। ਔਰ ਉਸ ਪਰਮਪਿਤਾ ਪ੍ਰਮਾਤਮਾ ਦਾ ਸ਼ੁਕਰਾਨਾ ਕਿ ਉਹਨਾਂ ਨੇ ਇੱਕ ਇਹੋ ਜਿਹਾ ਲੀਡਰ, ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਦਿੱਤਾ ਕਿ ਜਿਹੜਾ ਪੂਰੇ ਨਿਡਰਤਾ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਸਾਫ਼ ਨੀਅਤ ਔਰ ਨੀਤੀ ਦੇ ਨਾਲ ਇਹ ਲੜਾਈਆਂ ਨੇ ਜਿਹੜੀਆਂ ਉਹ ਲੜ ਰਹੇ ਨੇ। ਚਾਹੇ ਆ ਤੁਸੀਂ ਦੇਖਿਆ ਕਿ ਚਾਹੇ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕਾ ਮਾਰਨ ਦੀ ਗੱਲ ਹੋਵੇ, ਬਿਨਾਂ ਗੱਲ ਤੋਂ, ਬਿਨਾਂ ਕਿਸੇ ਮਸਲੇ ਦੇ ਝਗੜਾ ਜਿਹੜਾ ਉਹ ਸਾਡੇ ਨਾਲ ਪਾ ਕੇ ਖੜ ਗਏ, ਤੇ ਜਦੋਂ ਪਤਾ ਲੱਗਿਆ ਨਾਲ ਦੀ ਨਾਲ ਮੁੱਖ ਮੰਤਰੀ ਸਾਹਿਬ ਆਪ ਉੱਥੇ ਨੰਗਲ ਡੈਮ ਤੇ ਗਏ ਤੇ ਇਹ ਤਹਈਆ ਕੀਤਾ। ਕੱਲ ਆਲ ਪਾਰਟੀ ਮੀਟਿੰਗ ਕੀਤੀ, ਪਰਸੋਂ ਨੂੰ ਸੈਸ਼ਨ ਹੈ ਜਿਹੜਾ ਉਹ ਬੁਲਾਇਆ ਗਿਆ। ਪਰ ਇੱਕ ਗੱਲ ਦਾ ਤਹਈਆ ਹੈ ਕਿ ਨਾ ਪੰਜਾਬ ਦੇ ਪਾਣੀਆਂ ਤੇ ਕਿਸੇ ਨੂੰ ਡਾਕਾ ਮਾਰ ਦੇਣਾ ਹੈ, ਨਾ ਪੰਜਾਬ ਦੀ ਜਵਾਨੀ ਤੇ ਕਿਸੇ ਨੂੰ ਡਾਕਾ ਮਾਰ ਦੇਣਾ ਹੈ। ਇਹ ਤਹਈਏ ਨੇ ਜਿਹੜੇ ਸਾਥੀਓ, ਇਹ ਸਪਸ਼ਟ ਤੌਰ ਦੇ ਉੱਪਰ ਇਹ ਕੀਤੇ ਗਏ ਨੇ। ਔਰ ਔਰ ਖਾਸ ਤੌਰ ਤੇ ਜਦੋਂ ਆਪਾਂ ਨਹਿਰੀ ਪਾਣੀ ਦੀ ਗੱਲ ਕਰਦੇ ਹਾਂ, ਪੰਜਾਬ ਦੀ ਜਿੰਦ ਜਾਨ ਉਹਦਾ ਕਿਸਾਨ, ਕਿਸਾਨ ਦੀ ਜਿੰਦ ਜਾਨ ਉਹਦਾ ਖੇਤ, ਤੇ ਖੇਤ ਦੀ ਜਿੰਦ ਜਾਨ ਉਹਦਾ ਨਹਿਰੀ ਪਾਣੀ। ਤੇ ਆ ਹੁਣ ਪਿਛਲੇ ਸਮਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦਾ ਪਾਣੀ ਨੀਚੇ ਜਾਂਦਾ ਗਿਆ ਤੇ ਉਹਨੂੰ ਵੀ ਠੱਲ ਪਾ ਕੇ ਉਹਨੂੰ ਤਾਂਹ ਚੱਕਣ ਦਾ ਕੰਮ ਹੈ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਵੱਲੋਂ ਕੀਤਾ ਜਾਂਦਾ ਰਿਹਾ। ਮੈਂ ਉਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਪਿਛਲੇ ਲੀਡਰਾਂ ਨੇ ਕਿਹਨੇ ਕੀ ਲੈ ਕੇ ਪੰਜਾਬ ਦੇ ਪਾਣੀ ਵੇਚੇ, ਇਹ ਮੇਰੇ ਨਾਲੋਂ ਵੱਧ ਸਾਥੀ ਮੇਰੇ ਵੀਰੋ ਇਹ ਤੁਸੀਂ ਜਾਣਦੇ ਹੋ। ਪਰ ਫੇਰ ਸ਼ੁਕਰਾਨਾ ਉਸ ਪਰਮਪਿਤਾ ਪ੍ਰਮਾਤਮਾ ਦਾ ਕਿ ਇਹੋ ਜਿਹੇ ਇਹੋ ਜਿਹੇ ਲੋਕਾਂ ਦੇ ਹੱਥਾਂ ਦੇ ਵਿੱਚ ਤੁਸੀਂ ਵਾਗਡੋਰ ਦਿੱਤੀ ਪ੍ਰਮਾਤਮਾ ਨੇ ਕਿ ਜਿਹੜੇ ਸਾਫ਼ ਨੀਅਤ ਔਰ ਨੀਤੀ ਦੇ ਨਾਲ ਅੱਜ ਪੰਜਾਬ ਦੀ ਸੇਵਾ ਕਰਨ ਲੱਗੇ ਹੋਏ ਨੇ। ਔਰ ਜਿਹੜੀ ਮੈਂ ਗੱਲ ਕਰ ਰਿਹਾ ਸੀ ਪਹਿਲਾਂ ਯੁੱਧ ਦੀ, ਯੁੱਧ ਪੰਜਾਬ ਨੇ ਮੇਰੇ ਵੀਰੋ, ਮੇਰੇ ਸਾਥੀਓ, ਯੁੱਧ ਚਾਹੇ ਮੁਗਲਾਂ ਨਾਲ ਹੋਵੇ, ਚਾਹੇ ਅੰਗਰੇਜ਼ਾਂ ਨਾਲ ਹੋਵੇ, ਚਾਹੇ ਗੁਆਂਢੀ ਮੁਲਕ ਦੇ ਨਾਲ ਹੋਵੇ, ਪੰਜਾਬ ਨੇ ਹਰ ਯੁੱਧ ਦੇ ਵਿੱਚ ਫਤਿਹ ਜਿਹੜੀ ਉਹ ਪਾਈ ਹੈ। ਹਿੱਕ ਠੋਕ ਕੇ ਜਿੱਤਾਂ ਪ੍ਰਾਪਤ ਕੀਤੀਆਂ ਨੇ ਪੰਜਾਬ ਨੇ। ਪਰ ਆਹ ਜਿਹੜਾ ਪੰਜਾਬ ਨੂੰ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ, ਪਿਛਲੇ ਸਮੇਂ ਦੇ ਲੀਡਰਾਂ ਨੇ ਜੋ ਪੰਜਾਬ ਦੀ ਜਵਾਨੀ ਨੂੰ ਖੋਖਲਾ ਕਰਕੇ ਜੋ ਦੇਸ਼ ਦੇ ਨਾਲ ਔਰ ਪੰਜਾਬ ਦੇ ਨਾਲ ਧਰੋਹ ਕਮਾਇਆ, ਉਹ ਬਖਸ਼ਣ ਯੋਗ ਨਹੀਂ ਹੈ, ਉਹ ਬਖਸ਼ਣ ਯੋਗ ਨਹੀਂ ਹੈ ਮੇਰੇ ਵੀਰੋ। ਤੇ ਅੱਜ ਅੱਜ ਇਸ ਗੱਲ ਦੀ ਤਸੱਲੀ ਹੈ ਕਿ ਉਹਨੂੰ ਵੀ ਉਸ ਧਰਤੀ ਨੂੰ ਜਿਹੜੀ ਕਿ ਗੁਰੂਆਂ ਪੀਰਾਂ ਦੀ ਹੈ, ਜਿਹੜੀ ਕਿ ਜਿਹੜੀ ਕਿ ਮੁਲਕ ਦੇ ਵਿੱਚ ਪਹਿਲੇ ਨੰਬਰ ਤੇ ਮੰਨੀ ਜਾਂਦੀ ਸੀਗੀ, ਅੱਜ ਉਹਦੀ ਲੜਾਈ ਦਾ ਆਗਾਜ਼ ਹੈ ਜਿਹੜਾ ਉਹ ਜਿੱਥੇ ਸਰਕਾਰ ਵੱਲੋਂ ਕੀਤਾ ਗਿਆ। ਪਰ ਇਹ ਤੁਹਾਡੇ ਬਿਨਾਂ ਮੇਰੇ ਵੀਰੋ ਇਹ ਸੰਭਵ ਨਹੀਂ ਹੈਗਾ, ਤੁਹਾਡੇ ਬਿਨਾਂ ਸੰਭਵ ਨਹੀਂ ਹੈਗਾ। ਮੈਂ ਤਾਂ ਇੱਕੋ ਹੀ ਗੱਲ ਜਾਣਦਾ ਕਿ ਰਾਜਨੀਤੀ ਸਭ ਤੋਂ ਪਵਿੱਤਰ ਪੇਸ਼ਾ ਹੈ, ਸਭ ਤੋਂ ਪਵਿੱਤਰ ਕੰਮ ਹੈ। ਜੇ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ ਤੇ ਇਮਾਨਦਾਰੀ ਨਾਲ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਤੁਸੀਂ ਲੱਖਾਂ ਲੋਕਾਂ ਦਾ ਭਲਾ ਜਿਹੜਾ ਉਹ ਕਰ ਸਕਦੇ ਹੋ। ਪਰ ਜੇ ਬਦਨੀਅਤ ਹੋਵੇ ਤੇ ਰਾਜਨੀਤੀ ਸਭ ਤੋਂ ਕਲੰਕਿਤ ਵੀ ਹੋ ਜਾਂਦੀ ਹੈ। ਆ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਸਾਥੀਓ ਤਹਈਆ ਕੀਤਾ ਕਿ ਰਾਜਨੀਤੀ ਨੂੰ ਇੱਕ ਸਾਫ਼ ਸੁਥਰੇ ਪਵਿੱਤਰ ਕੰਮ ਵਜੋਂ, ਸੇਵਾ ਵਜੋਂ ਇਹਨੂੰ ਸਥਾਪਿਤ ਕਰਨਾ ਹੈ, ਕਿਉਂਕਿ ਨੀਅਤ ਸਾਫ਼ ਹੈ, ਨੀਤੀ ਸਾਫ਼ ਹੈ। ਇਹਦੇ ਨਾਲ ਨਾਲ ਜਿੱਥੇ ਸਾਡੀ ਜ਼ਿੰਮੇਵਾਰੀ ਬਣਦੀ ਹੈ, ਉੱਥੇ ਹੀ ਵੱਡੀ ਜ਼ਿੰਮੇਵਾਰੀ ਅੱਜ ਪਿੰਡਾਂ ਵਾਲਿਆਂ ਦੀ, ਵਾਰਡਾਂ ਵਾਲਿਆਂ ਦੀ ਵੀ ਬਣਦੀ ਹੈ, ਕਿਉਂਕਿ ਇਹ ਉਹੀ ਤੁਸੀਂ ਲੋਕ ਹੋ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਜਦੋਂ ਆਪਾਂ, ਤੁਹਾਡੇ ਤਾਂ ਮੈਨੂੰ ਇੱਧਰ ਦੁਆਬੇ 'ਚ ਪਤਾ ਨਹੀਂ, ਪਰ ਸਾਡੇ ਮਾਲਵੇ ਵਾਲੇ ਪਾਸੇ ਕਾਲੇ ਕੱਛਿਆਂ ਵਾਲੇ ਬੜੇ ਮਸ਼ਹੂਰ ਸੀਗੇ, ਤੇ ਉਹਨਾਂ ਨੂੰ ਵੀ ਜੇ ਠੱਲ ਪਾਈ ਜਾਂਦੀ ਸੀ ਤੇ ਆ ਜਿਹੜੀਆਂ ਕਮੇਟੀਆਂ ਨੇ ਜਾਂ ਠੀਕਰੀ ਪਹਿਰੇ ਨੇ ਜਿਹੜੇ ਪਿੰਡਾਂ ਵਾਲੇ, ਜਦੋਂ ਤੱਕ ਲੋਕ ਇਕੱਠੇ ਨਹੀਂ ਹੁੰਦੇ ਸਾਥੀ ਵੀਰੋ, ਉਦੋਂ ਤੱਕ ਸੰਭਵ ਨਹੀਂ ਹੁੰਦਾ। ਤੇ ਅੱਜ ਵੀ ਉਹੀ ਅੱਜ ਵੀ ਉਹੀ ਸਮਾਂ ਆ ਗਿਆ ਕਿ ਜੇ ਆਪਾਂ ਆਪਦੇ ਪਿੰਡਾਂ ਨੂੰ, ਕਿਉਂਕਿ ਬਹੁਤ ਸਾਰੇ ਕਈ ਵਾਰੀ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਤੇ ਸ਼ਰਮ ਨਾਲ ਸਿਰ ਝੁਕਦਾ ਕਿ ਉਹ ਪਿੰਡ ਜਿਹੜੇ ਜਿਹੜੇ ਕਿਸੇ ਨਾ ਕਿਸੇ ਚੰਗੇ ਕੰਮਾਂ ਵਾਸਤੇ ਜਿਨ੍ਹਾਂ ਦੀ ਮਸ਼ਹੂਰੀ ਹੁੰਦੀ ਸੀਗੀ, ਅੱਜ ਉਹ ਪਿੰਡ, ਪਿੰਡਾਂ ਦੇ ਪਿੰਡ ਨੇ ਜਿਹੜੇ ਉਹ ਨਸ਼ਿਆਂ ਕਰਕੇ ਕਲੰਕਿਤ ਹੋ ਗਏ। ਇਸ ਕਲੰਕ ਨੂੰ ਲਾਹੁਣ ਦਾ ਮੇਰੇ ਵੀਰੋ ਬੀੜਾ ਜਿਹੜਾ ਅਸੀਂ ਸਾਰਿਆਂ ਨੇ ਜਿੱਥੇ ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਚੁਣਿਆ, ਸੋ ਅੱਜ ਤੁਸੀਂ ਵੀ ਸਾਰਿਆਂ ਨੇ ਇੱਥੋਂ ਸਹੁੰ ਖਾ ਕੇ ਜਾਣੇ ਆ ਕਿ ਆਪਾਂ ਆਪੋ ਆਪਣੇ ਪਿੰਡਾਂ ਨੂੰ, ਆਪੋ ਆਪਣੇ ਵਾਰਡਾਂ ਨੂੰ, ਗਲੀਆਂ ਨੂੰ, ਮੁਹੱਲੇ ਨੂੰ ਆਪਾਂ ਨਸ਼ਾ ਮੁਕਤ ਹੈ ਜਿਹੜਾ ਸਾਥੀਓ ਉਹ ਕਰਨਾ, ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾ ਸਕੀਏ। ਔਰ ਇਹਦੇ ਨਾਲ ਨਾਲ ਆ ਬਾਕੀ ਤਾਂ ਗੱਲ ਤੁਹਾਨੂੰ ਸੀਐਮ ਸਾਹਿਬ ਦੱਸਣਗੇ, ਮੈਂ ਜ਼ਿਆਦਾ ਗੱਲ ਨਹੀਂ ਕਰਨੀ। ਸੀਐਮ ਸਾਹਿਬ ਮੈਨੂੰ ਦਿਖਾ ਰਹੇ ਸੀਗੇ ਕਿ ਇੱਕ ਪਿੰਡ ਦੇ ਵਿੱਚ ਕਿਸੇ ਨਸ਼ੇ ਤਸਕਰ ਦਾ ਘਰ ਢਹਿ ਰਿਹਾ ਹੈ ਤੇ ਇੱਕ ਮਾਂ ਜਿਹਦਾ ਪੁੱਤ ਨਸ਼ਿਆਂ ਦੀ ਚਪੇਟ ਚ ਆ ਕੇ ਆਪਦਾ ਆਪਦਾ ਜਾਨ ਗਵਾ ਬੈਠੇ, ਉਹ ਘਰ ਲੁੱਟਿਆ ਗਿਆ, ਉਹ ਘਰ ਖਤਮ ਹੋ ਗਿਆ ਹਮੇਸ਼ਾ ਦੇ ਲਈ। ਤੇ ਜਦੋਂ ਉਸ ਨਸ਼ੇ ਤਸਕਰ ਦਾ ਘਰ ਢਹਿ ਰਿਹਾ ਤੇ ਉਹ ਮਾਂ ਹੈ ਜਿਹੜੀ ਉਹ ਲੱਡੂ ਵੰਡ ਰਹੀ ਹੈ ਪਿੰਡ ਦੇ ਵਿੱਚ, ਉਹ ਪੁਲਿਸ ਵਾਲਿਆਂ ਤੇ ਫੁੱਲਾਂ ਦੀ ਵਰਖਾ ਕਰ ਰਹੀ ਹੈ। ਤੇ ਮੈਂ ਇਹ ਕਹਿ ਰਹੇ ਸੀ ਸੀਐਮ ਸਾਹਿਬ ਕਿ ਅਮਨ, ਜਦੋਂ ਤੱਕ ਕੱਲੇ ਕੱਲੇ ਪਿੰਡ ਦੇ ਵਿੱਚ ਜਿੱਥੇ ਨਸ਼ਾ ਤਸਕਰ ਬੈਠੇ ਨੇ, ਜਦੋਂ ਤੱਕ ਪਿੰਡ ਪਿੰਡ ਦੇ ਵਿੱਚ ਮੈਂ ਲੱਡੂ ਵੰਡਣ ਨਹੀਂ ਲਾ ਦੇਣੇ ਤੇ ਪੁਲਿਸ ਦੇ ਉੱਪਰ ਫੁੱਲ ਬਰਸਾਉਣ ਨਹੀਂ ਲਾ ਦੇਣੇ, ਉਦੋਂ ਤੱਕ ਆਪਾਂ ਟਿਕ ਕੇ ਨਹੀਂ ਬੈਠਣਾ। ਸੋ ਮੇਰੇ ਵੀਰੋ, ਧੰਨਵਾਦ ਹੈ ਸੀਐਮ ਸਾਹਿਬ ਦਾ ਕਿ ਜਿਨ੍ਹਾਂ ਨੇ ਜਿਨ੍ਹਾਂ ਦੀ ਇਹੋ ਜਿਹੀ ਸੋਚ ਹੈ ਕਿ ਉਹਨਾਂ ਲੋਕਾਂ ਨੂੰ ਉਹਨਾਂ ਲੋਕਾਂ ਨੂੰ ਸਿੰਗਾਂ ਤੋਂ ਫੜ ਕੇ, ਜਿਹੜੇ ਕਿਸੇ ਸਮਿਆਂ ਦੇ ਵਿੱਚ ਹਿੱਕ ਠੋਕ ਕੇ ਸਰਕਾਰਾਂ ਦੇ ਲੀਡਰਾਂ ਤੇ ਪੁਲਿਸ ਦੀ ਪੁਸ਼ਤ ਪਨਾਹੀ ਦੀ ਦੇ ਨਾਲ ਜਿਹੜੇ ਨਸ਼ੇ ਵੇਚਦੇ ਸੀ, ਉਹਨਾਂ ਨੂੰ ਸਿੰਗਾਂ ਤੋਂ ਹੱਥ ਪਾਉਣ ਦਾ ਕੰਮ ਹੈ ਜਿਹੜਾ ਉਹ ਮਾਨ ਸਾਹਿਬ ਨੇ ਕੀਤਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਨਾ ਔਰ ਧੰਨਵਾਦ ਕਰਦਾ ਸਰਕਾਰ ਦਾ, ਸੀਐਮ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਕਿ ਜਿਨ੍ਹਾਂ ਨੇ ਪੰਜਾਬ ਨੂੰ ਮੁੜ ਦੁਬਾਰਾ ਰੰਗਲਾ ਤੇ ਖੁਸ਼ਹਾਲ ਪੰਜਾਬ ਬਣਾਉਣ ਦਾ ਬੀੜਾ ਜਿਹੜਾ ਉਹ ਚੁੱਕਿਆ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰ, ਤੁਸੀਂ ਬਹੁਤ ਹੀ ਸੁਚੱਜੇ ਸ਼ਬਦਾਂ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਪੰਜਾਬ ਵਿੱਚ ਕੀਤੇ ਜਾ ਰਹੇ ਮਿਸਾਲੀ ਕੰਮਾਂ ਨੂੰ ਉਜਾਗਰ ਕੀਤਾ ਹੈ। ਇੱਕ ਬਹੁਤ ਹੀ ਸਾਡੇ ਅਫਸਰ ਸ਼ਾਇਰ ਨੇ, ਪੀਸੀਐਸ ਆਫੀਸਰ ਨੇ ਪੰਜਾਬ ਦੇ, ਬਹੁਤ ਹੀ ਸੋਹਣਾ ਲਿਖਦੇ ਨੇ, ਗੁਰਵਿੰਦਰ ਚਾਕ। ਚੁੱਲ੍ਹਿਆਂ ਦੇ ਵਿੱਚ ਬਲਦੀਆਂ ਅੱਗਾਂ ਰਹਿਣ ਸਦਾ, ਸਿਰੀਂ ਸਲਾਮਤ ਸਭ ਦੇ ਪੱਗਾਂ ਰਹਿਣ ਸਦਾ, ਦੂਰ ਦੂਰ ਤੱਕ ਮਹਿਕਾਂ ਜਾਣ ਗੁਲਾਬ ਦੀਆਂ, ਸ਼ਾਲਾ ਸ਼ਾਨਾਂ ਉੱਚੀਆਂ ਰਹਿਣ ਪੰਜਾਬ ਦੀਆਂ। ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਦੀ ਸ਼ਾਨ ਨੂੰ ਉੱਚਾ ਰੱਖਣ ਲਈ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਅਤੇ ਪੰਜਾਬ ਦੇ ਪਾਣੀਆਂ ਤੇ ਪਹਿਰਾ ਦੇਣ ਲਈ ਜਿਸ ਤਰ੍ਹਾਂ ਪਿਛਲੇ ਦਿਨਾਂ ਵਿੱਚ ਫੈਸਲੇ ਕਰਦੇ ਆਏ ਨੇ, ਉਸ ਤੋਂ ਸਾਨੂੰ ਇਹ ਪੂਰਾ ਯਕੀਨ ਹੈ ਕਿ ਪੰਜਾਬ ਬਿਲਕੁਲ ਸੁਰੱਖਿਅਤ ਅਗਵਾਈ ਵਿੱਚ ਹੈ ਤੇ ਹਮੇਸ਼ਾ ਹੀ ਪੰਜਾਬ ਦੇ ਹਿੱਤ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹੱਥਾਂ ਵਿੱਚ ਸੁਰੱਖਿਅਤ ਰਹਿਣਗੇ। ਮੈਂ ਮੁੱਖ ਮੰਤਰੀ ਸਾਹਿਬ ਦੀ ਨਿਧੜਕਤਾ ਬਾਰੇ ਡਾਕਟਰ ਜਗਤਾਰ ਦੀਆਂ ਇਹਨਾਂ ਦੋ ਲਾਈਨਾਂ ਨਾਲ ਵੀ ਚਰਚਾ ਕਰਨੀ ਚਾਹਾਂਗਾ। ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਦੇਖ ਜੇਰਾ। ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਪੰਜਾਬ ਵਾਸੀਆਂ ਦੇ ਸਨਮੁਖ ਹੋਣਗੇ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ। ਮੰਚ ਤੇ ਬੈਠੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਮੇਰੇ ਕੈਬਨਿਟ ਦੇ ਸਾਥੀ ਅਮਨ ਅਰੋੜਾ ਜੀ, ਹੁਸ਼ਿਆਰਪੁਰ ਤੋਂ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੇ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਸਾਡੇ ਨਕੋਦਰ ਤੋਂ ਐਮਐਲਏ ਸਾਹਿਬਾ ਇੰਦਰ ਇੰਦਰਜੀਤ ਕੌਰ ਮਾਨ ਜੀ, ਕਰਤਾਰਪੁਰ ਤੋਂ ਐਮਐਲਏ ਸਾਹਿਬ ਬਲਕਾਰ ਸਿੰਘ ਜੀ, ਤੁਹਾਡੇ ਜਲੰਧਰ ਤੋਂ ਐਮਐਲਏ ਸਾਹਿਬ ਰਮਨ ਅਰੋੜਾ ਜੀ, ਸਾਡੇ ਪਾਰਟੀ ਦੇ ਵਿਮਨ ਵਿੰਗ ਦੇ ਤੇ ਵੱਖ-ਵੱਖ ਜਿੰਨੇ ਵੀ ਹੋਰ ਸਾਡੇ ਵਿੰਗ ਨੇ ਉਹਨਾਂ ਦੇ ਪ੍ਰਧਾਨ ਸਾਹਿਬਾਨ, ਚੇਅਰਮੈਨ ਸਾਹਿਬਾਨ, ਅਹੁਦੇਦਾਰ ਸਾਹਿਬਾਨ ਔਰ ਪੰਜਾਬ ਪੁਲਿਸ ਦੇ ਬਹੁਤ ਹੀ ਸੀਨੀਅਰ ਅਧਿਕਾਰੀ ਸਾਹਿਬਾਨ, ਜਿੰਨਾ ਵੀ ਪ੍ਰਸ਼ਾਸਨ ਸਿਵਲ ਦਾ, ਪੁਲਿਸ ਦਾ ਪੱਤਰਕਾਰ ਸਾਹਿਬਾਨ, ਜਲੰਧਰ ਮੀਡੀਆ ਦੀ ਰਾਜਧਾਨੀ ਵਜੋਂ ਮੰਨਿਆ ਜਾਂਦਾ, ਜਿੰਨੇ ਵੀ ਪ੍ਰਿੰਟ ਮੀਡੀਆ ਨਾਲ, ਇਲੈਕਟ੍ਰੋਨਿਕ ਮੀਡੀਆ ਨਾਲ, ਸੋਸ਼ਲ ਮੀਡੀਆ ਨਾਲ ਸੰਬੰਧਿਤ ਪ੍ਰਤੀਨਿਧੀ ਆਏ ਨੇ, ਔਰ ਸਭ ਤੋਂ ਵੱਧ ਧੰਨਵਾਦ ਆ ਸਾਰੇ ਮੇਰੇ ਸਾਹਮਣੇ ਬੈਠੇ ਪੰਜਾਬ ਦੇ ਪਹਿਰੇਦਾਰਾਂ ਦਾ, ਜਿਨ੍ਹਾਂ ਨੇ ਪਹਿਰੇਦਾਰੀ ਕਰਨੀ ਆ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਤੁਹਾਡਾ ਹੋਣਾ, ਕਿਉਂਕਿ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ, ਤਾਂ ਫੌਜਾਂ ਜੇ ਲੜਨਗੀਆਂ ਤਾਂ ਜਰਨੈਲ ਦਾ ਨਾਂ ਹੋਊਗਾ। ਸੋ ਇਸ ਕਰਕੇ ਤੁਹਾਡਾ ਸਭ ਤੋਂ ਵੱਧ ਧੰਨਵਾਦ ਤੇ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ। ਅੱਜ ਇੰਨੀ ਭਾਰੀ ਗਿਣਤੀ ਦੇ ਵਿੱਚ ਤੁਸੀਂ ਪਹੁੰਚੇ ਹੋ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਦੋਸਤੋ, ਇਹ ਨਕਸ਼ੇ ਬਣਾ ਕੇ ਅਸੀਂ ਇਸ ਯੁੱਧ ਵਾਸਤੇ ਚੱਲੇ ਹਾਂ। ਜਦੋਂ ਫੌਜਾਂ ਲੜਦੀਆਂ ਨੇ ਤਾਂ ਉਹ ਆਪਣਾ ਨਕਸ਼ੇ ਬਣਾਉਂਦੀਆਂ ਨੇ, ਕਿਹਨੇ ਕਿੱਧਰ ਦੀ ਜਾਣਾ, ਕਿਹੜੀ ਟੁਕੜੀ ਨੇ ਕਿੱਥੋਂ ਜਾਣਾ, ਕਿਹੜਾ ਸੈਕੰਡ ਅਟੈਕ ਜਿਹੜਾ ਡਿਫੈਂਸ ਦਾ ਹੋਊਗਾ, ਜਿਹੜਾ ਸੈਕੰਡ ਲਾਈਨ ਹੈ ਡਿਫੈਂਸ ਦੀ ਉਹ ਕੀ ਹੋਊਗੀ, ਜੇ ਆਹ ਟੁਕੜੀ ਨੂੰ ਐ ਹੋ ਗਿਆ ਤਾਂ ਐ ਹੋਵਾਂਗੇ। ਬਿਲਕੁਲ ਉਸੇ ਤਰ੍ਹਾਂ ਹੀ ਅਸੀਂ ਇਹਦੀ ਜਿਹੜੀ ਹੈ ਨਕਸ਼ਾਬੰਦੀ ਕੀਤੀ ਹੈ। ਇਸ ਅਲਾਮਤ ਨੂੰ, ਚਿੱਟੇ ਦੀ ਅਲਾਮਤ ਨੂੰ, ਨਸ਼ਿਆਂ ਦੀ ਅਲਾਮਤ ਨੂੰ ਪੰਜਾਬ ਦੇ ਸਿਰੋਂ, ਪੰਜਾਬ ਦੇ ਮੱਥੇ ਤੋਂ ਲਾਹੁਣ ਲਈ। ਤਾਂ ਕਰਕੇ ਨਕਸ਼ੇ ਬਣਾਉਣ ਤੇ ਟਾਈਮ ਲੱਗ ਜਾਂਦਾ, ਬਾਅਦ ਚ ਤਾਂ ਬਿਲਡਿੰਗ ਬਣਾਉਣੀ ਬਹੁਤ ਸੌਖੀ ਹੋ ਜਾਂਦੀ ਹੈ ਇੱਕ ਵਾਰੀ ਨਕਸ਼ਾ ਬਣ ਜੇ। ਸੋ ਪਹਿਲਾਂ ਨਕਸ਼ੇ ਬਣੇ, ਕੀ ਹੋਊਗਾ ਉਸ ਤੋਂ ਬਾਅਦ ਜਦੋਂ ਸਪਲਾਈ ਲਾਈਨ ਟੁੱਟੂਗੀ, ਫਿਰ ਉਸ ਤੋਂ ਬਾਅਦ ਕੀ ਹੋਊਗਾ, ਵਿਦਡਰਾਅਲ ਸਿੰਪਟਮਸ ਆਉਣਗੇ ਬੱਚਿਆਂ ਨੂੰ, ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ। ਓਟ ਕਲੀਨਿਕ ਅਪਡੇਟ ਕੀਤੇ ਗਏ, ਰੀਹੈਬ ਸੈਂਟਰ ਬਾਰਾਂ ਸੌ ਤੋਂ ਵਧਾ ਕੇ ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ ਪੰਜ ਹਜ਼ਾਰ ਦੀ ਕਪੈਸਿਟੀ ਕੀਤੀ ਗਈ। ਉੱਥੇ ਏਸੀ, ਉੱਥੇ ਸੀਸੀਟੀਵੀ ਕੈਮਰੇ, ਵਾਲੀਬਾਲ ਦੇ ਗਰਾਊਂਡ, ਉੱਥੇ ਛੋਟੀਆਂ-ਮੋਟੀਆਂ ਟ੍ਰੇਨਿੰਗਾਂ, ਤਾਂ ਕਿ ਜਦੋਂ ਉਹ ਨਸ਼ਿਆਂ ਤੋਂ ਬਾਹਰ ਆ ਜਾਣ, ਬਾਹਰ ਆ ਕੇ ਉਹ ਕੁਛ ਨਾ ਕੁਛ ਬਾਹਰ ਆ ਕੇ ਕੰਮ ਕਰਨ, ਕਿਸੇ ਕਿਤੇ ਕਿਸੇ ਆਹਰੇ ਲੱਗ ਜਾਣ। ਜੇ ਵਿਹਲੇ ਰਹੇ ਤਾਂ ਵਿਹਲਾ ਮਨ ਸ਼ੈਤਾਨੀ ਦਾ ਘਰ, ਪੰਜਾਬੀ ਦੀ ਕਹਾਵਤ, ਫੇਰ ਚਲੇ ਜਾਣਗੇ ਉਧਰ ਨੂੰ। ਸੋ ਉਹਦੇ ਵਾਸਤੇ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ ਕਿ ਪਿੰਡਾਂ ਦੇ ਵਿੱਚ ਪਹਿਰੇਦਾਰ, ਪਿੰਡਾਂ ਦੇ ਵਾਰਡਾਂ ਦੇ ਵਿੱਚ ਪਹਿਰੇਦਾਰ ਤੁਸੀਂ ਬਣਨਾ।
ਤੁਸੀਂ ਪਹਿਰੇ ਦੇਣੇ ਨੇ। ਜਿਸ ਤਰ੍ਹਾਂ ਅਮਨ ਨੇ ਕਿਹਾ ਕਿ ਜਦੋਂ ਠੀਕਰੀ ਪਹਿਰਾ ਦੇਣ ਲੱਗ ਜਾਂਦੇ ਆ ਲੋਕ ਆਪਣੇ ਆਪਣੇ ਪਿੰਡਾਂ ਦੀਆਂ, ਜਿਹੜੇ ਜਿਹੜੇ ਵੀ ਪਿੰਡਾਂ ਨੂੰ ਰਸਤੇ ਆਉਂਦੇ ਆ, ਉਹ ਪਿੰਡ ਜਿਹੜੇ ਨੇ ਉਹ ਚੋਰੀਆਂ ਤੋਂ ਜਾਂ ਉਹ ਕਿਸੇ ਨਾ ਕਿਸੇ ਕਿਸਮ ਦੇ ਜੋ ਸ਼ਰਾਰਤੀ ਅਨਸਰ ਪਿੰਡ ਦੇ ਵਿੱਚ ਕੋਈ ਦਹਿਸ਼ਤ ਫੈਲਾਉਂਦੇ ਨੇ, ਉਹਨਾਂ ਤੋਂ ਬਚ ਜਾਂਦੇ ਆ। ਬਿਲਕੁਲ ਉਸੇ ਤਰ੍ਹਾਂ ਹੀ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਦੱਸਦਿਆਂ ਕਿ ਹਰ ਰੋਜ਼ ਦੋ ਸੌ ਦੇ ਲਗਭਗ ਪੰਚਾਇਤਾਂ ਇਹ ਮਤੇ ਪਾ ਰਹੀਆਂ ਨੇ ਕਿ ਅਸੀਂ ਪਿੰਡ ਦੇ ਵਿੱਚ ਨਾ ਨਸ਼ਾ ਕਿਸੇ ਨੂੰ ਕਰਨ ਦੇਣਾ, ਨਾ ਨਸ਼ਾ ਵਿਕਣ ਦੇਣਾ। ਜੇ ਪਿੰਡ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚੋਂ ਅਨਾਉਂਸਮੈਂਟ ਹੋ ਰਹੀ ਹੈ ਕਿ ਭਾਈ ਜੇ ਕੋਈ ਨਸ਼ਾ ਵੇਚਦਾ ਆਪਣੇ ਪਿੰਡ 'ਚ ਫੜਿਆ ਗਿਆ, ਉਹਦੀ ਕੋਈ ਜ਼ਮਾਨਤ ਦੇਣ ਨਹੀਂ ਜਾਊਗਾ, ਉਹਦੇ ਮਗਰ ਕੋਈ ਥਾਣੇ ਨਹੀਂ ਜਾਊਗਾ, ਨਹੀਂ ਤਾਂ ਸਮਾਜਿਕ ਬਾਈਕਾਟ ਕੀਤਾ ਜਾਊਗਾ। ਔਰ ਕਈ ਪਿੰਡਾਂ 'ਚੋਂ ਮੇਰੇ ਕੋਲ ਰਿਪੋਰਟਾਂ ਆਈਆਂ ਨੇ ਕਿ ਜਿਹੜੇ ਨਸ਼ੇ ਵੇਚਦੇ ਸੀ ਉਹਨਾਂ ਨੇ ਪੰਚਾਇਤਾਂ 'ਚ ਹੱਥ ਜੋੜ ਕੇ, ਕੰਨ ਫੜ ਕੇ ਮਾਫੀਆਂ ਮੰਗੀਆਂ, ਗੁਰਦੁਆਰਾ ਸਾਹਿਬ ਜਾ ਕੇ ਆਪਣੇ ਬੱਚਿਆਂ ਦੀਆਂ ਸਹੁੰਆਂ ਖਾਧੀਆਂ ਕਿ ਅਸੀਂ ਅੱਗੇ ਤੋਂ ਨਸ਼ਾ ਨਹੀਂ ਵੇਚਦੇ, ਸਾਨੂੰ ਪਿੰਡ ਦੇ ਵਿੱਚ ਹੀ ਰਹਿਣ ਦਿਓ, ਸਾਡਾ ਸਮਾਜਿਕ ਬਾਈਕਾਟ ਨਾ ਕਰੋ। ਇਹੀ ਇਹੀ ਤਰੀਕਾ ਹੋ ਸਕਦਾ ਜੀ, ਹੋਰ ਕੋਈ ਹਰ ਥਾਂ ਤੇ ਪੁਲਿਸ ਨਹੀਂ ਪਹੁੰਚ ਸਕਦੀ। ਤੁਸੀਂ ਤੁਸੀਂ ਤੁਹਾਡੀਆਂ ਜਿਹੜੀਆਂ ਪਬਲਿਕ ਦੀਆਂ ਅੱਖਾਂ ਨੇ, ਉਹ ਤੋਂ ਉਹ ਬਾਜ ਅੱਖਾਂ ਹੁੰਦੀਆਂ ਨੇ, ਉਹ ਹਰ ਪਾਸੇ ਨਿਗਾਹ ਰੱਖਦੀਆਂ ਨੇ। ਤੁਸੀਂ ਉਹ ਸਮੱਸਿਆ ਦੇ ਜੜ 'ਚ ਬੈਠੇ ਹੋ। ਦੱਸੋ ਜੇ ਕੋਈ ਤੰਗ ਕਰਦਾ, ਜੇ ਕੋਈ ਧਮਕੀ ਦਿੰਦਾ ਤਾਂ ਦੱਸੋ। ਹਰ ਰੋਜ਼ ਜਿਹੜਾ ਪੰਜਾਬ ਪੁਲਿਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਬੁਲਡੋਜ਼ਰ ਲੈ ਕੇ ਜਾਂਦੀ ਹੈ। ਬੁਲਡੋਜ਼ਰ ਲੈ ਕੇ ਜਾਣਾ ਇਹ ਕੋਈ ਕੋਈ ਗਲਤੀ ਨਹੀਂ ਹੈਗੀ ਜਾਂ ਕੋਈ ਇਹ ਕੋਈ ਸਮਝ ਲਓ ਕੋਈ ਪਬਲਿਸਿਟੀ ਦਾ ਕੋਈ ਨਹੀਂ। ਮੈਂ ਕਹਿੰਦਾ ਜਿਹੜੇ ਬੰਦੇ ਨੇ ਉਸੇ ਪਿੰਡ 'ਚ ਹੀ ਦਸ ਪੰਦਰਾਂ ਘਰਾਂ 'ਚ ਸੱਥਰ ਵਿਛਾਤੇ ਚਿੱਟੇ ਰੰਗ ਦੇ, ਜਿਹੜੇ ਬੰਦੇ ਨੇ ਨਸ਼ੇ ਵੇਚ-ਵੇਚ ਕੇ ਉਸੇ ਪਿੰਡ 'ਚ ਹੀ ਦਸ ਪੰਦਰਾਂ ਮਾਵਾਂ ਦੀਆਂ ਜਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਵਿਧਵਾ ਕਰਤੀਆਂ, ਉਹਨਾਂ ਦਾ ਘਰ ਉੱਜੜ ਗਿਆ, ਚੁੱਲ੍ਹਿਆਂ 'ਚ ਘਾਹ ਉੱਗ ਪਈ, ਤੇ ਉਹੀ ਬੰਦਾ ਉਸੇ ਪਿੰਡ ਹੀ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਕਰਦਾ ਹੋਵੇ, ਆਤਿਸ਼ਬਾਜ਼ੀਆਂ ਚਲਾਉਂਦਾ ਹੋਵੇ, ਇਹ ਤਾਂ ਨਹੀਂ ਬਰਦਾਸ਼ਤ ਹੋਊਗਾ। ਉਹ ਤਾਂ ਫਿਰ ਉੱਥੇ ਤਾਂ ਚੱਲੂਗਾ ਪੀਲਾ ਪੰਜਾ, ਉੱਥੇ ਨਹੀਂ ਫਿਰ ਅਸੀਂ ਕੋਈ ਇਸ ਮਾਮਲੇ 'ਚ ਕੋਈ ਢਿੱਲ ਕਰਨੀ। ਚਾਹੇ ਜੋ ਮਰਜ਼ੀ ਉਹਨੇ ਪ੍ਰਾਪਰਟੀ ਬਣਾਈ, ਐਨਡੀਪੀਐਸ ਦਾ ਉਹ ਤੇ ਕੇਸ ਹੈ, ਔਰ ਕੋਈ ਇਹ ਨਹੀਂ ਕਿ ਅਸੀਂ ਕੋਈ ਫਰਜ਼ੀ ਕੇਸ ਪਾ ਕੇ ਉਹਦਾ ਘਰ ਢਾਹ, ਨੋ। ਪਹਿਲਾਂ ਦੇ ਪਰਚੇ ਦਰਜ ਹੋਏ, ਕਿਸੇ ਤੇ ਸਤਾਰਾਂ ਸਤਾਰਾਂ, ਕਿਸੇ ਤੇ ਸੋਲਾਂ ਸੋਲਾਂ ਪਰਚੇ ਪਹਿਲਾਂ ਹੀ ਉਹਨਾਂ ਦੇ ਉਹਨਾਂ ਦੇ ਅਸੀਂ ਲੀਗਲੀ ਤੌਰ ਤੇ ਪਰਮਿਸ਼ਨ ਲੈ ਕੇ ਅਸੀਂ ਉਹ ਘਰ ਦੇ ਹੱਥ ਪਾਉਂਦੇ ਹਾਂ ਕਿ ਇਹ ਜਿਹੜੀ ਇਹ ਜਿਹੜੀ ਪਾਪ ਦੀ ਕਮਾਈ ਦਾ ਜਿਹੜਾ ਬਣਾਈ ਬੈਠਾ ਮਹਿਲ, ਇਹਨੂੰ ਢਾਉਣਾ ਪੈਣਾ, ਕਿਉਂਕਿ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਕਿੱਥੇ ਲੈ ਜਾਓਗੇ ਪੈਸਾ? ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਪੈਸਾ ਕਮਾਓਗੇ ਤਾਂ ਫਿਰ ਕਿੱਥੇ ਜਾਊਗਾ? ਪਰਮਾ ਸੁਰਗ ਨਰਕ ਇੱਥੇ ਹੀ ਹੈ ਜੀ, ਇੱਥੇ ਹੀ ਭੁਗਤੋਗੇ, ਫਿਰ ਇੱਥੇ ਹੀ ਭੁਗਤਣਾ ਪਊਗਾ। ਹਜੇ ਤਾਂ ਪਿੰਡ ਪੱਧਰ ਦੇ ਜਾਂ ਵੀਹ ਵੀਹ ਪੱਚੀ ਪੱਚੀ ਪਿੰਡਾਂ ਜਿਹਨੂੰ ਜਾਣਦੇ ਨੇ ਉਹਨਾਂ ਵਾਲੇ ਪਾਸੇ ਹੀ ਹੱਥ ਪਾਇਆ। ਤੁਸੀਂ ਪੰਜ ਸੱਤ ਦਿਨ ਹੋਰ ਦਿਓ, ਵੱਡਿਆਂ ਵੱਡਿਆਂ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ, ਤੁਸੀਂ ਵੱਡੇ ਵੱਡੇ ਮਹਿਲ ਢਹਿੰਦੇ ਦੇਖੋਗੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਕਮਾਏ।
ਵੱਡੇ ਵੱਡੇ ਮਹਿਲ, ਤੁਸੀਂ ਕਹੋਗੇ ਯਾਰ ਇਹਨੂੰ ਵੀ ਹੱਥ ਪਾ ਲਿਆ, ਅੱਛਾ ਯਾਰ ਆਹ ਤਾਂ ਕਮਾਲ ਹੋ ਗਈ ਬਈ ਵੀ। ਜਿਨ੍ਹਾਂ ਨੂੰ ਸਾਰਾ ਪੰਜਾਬ ਜਾਣਦਾ ਉਹਨਾਂ ਤੇ ਵੀ ਜਾਣ ਲੱਗੇ ਆ। ਅਸੀਂ ਜੇਸੀਬੀਆਂ ਨੂੰ ਗਰੀਸ ਦੇ ਰਹੇ ਹਾਂ ਤੇ ਉੱਨੀ ਬਾਈ ਦੇ ਪਾਨੇ ਨਾਲ ਉਹਨਾਂ ਦੇ ਨਟ ਕਸੇ ਜਾ ਰਹੇ ਨੇ, ਕਿਉਂਕਿ ਇੱਟਾਂ ਵੀ ਉਹਨਾਂ ਨੇ ਲਿਆ ਕੇ ਮਕਰਾਣੇ ਤੋਂ ਲਾਇਆ ਪੱਥਰ, ਸੋ ਉਹਦੇ ਵਾਸਤੇ ਕਿਤੇ ਜੇਸੀਬੀ ਦਾ ਸਾਡਾ ਪੰਜਾ ਹੀ ਨਾ ਟੁੱਟ ਜੇ ਕੋਈ, ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਦੀ ਸਖਤਾਈ ਵੀ ਚੱਲ ਰਹੀ ਹੈ।